Canada ਅਗਲੇ Canada PENSION ਪਲਾਨ C P P ਭੁਗਤਾਨਾਂ ਦੇ ਲਈ ਤਿਆਰੀ ਕਰ ਰਿਹਾ ਹੈ, ਜੋ ਕਿ ਛੱਬੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਦੇਸ਼ ਭਰ ਦੇ ਵਿੱਚ ਜਮ੍ਹਾਂ ਕੀਤੇ ਜਾਣ ਵਾਲੇ ਨੇ। ਲੱਖਾਂ ਬਜ਼ੁਰਗ, ਅਪੰਗਤਾ ਲਾਭ ਪ੍ਰਾਪਤਕਰਤਾ ਅਤੇ ਬਚੇ ਹੋਏ ਪਰਿਵਾਰਕ ਮੈਂਬਰ ਆਪਣੀ ਵਿੱਤੀ ਆਰਥਿਕਤਾ ਦੇ ਮੁੱਖ ਹਿੱਸੇ ਦੇ ਵਜੋਂ ਇਹਨਾਂ ਮਹੀਨਾਵਾਰ ਭੁਗਤਾਨਾਂ ਤੋਂ ਨਿਰਭਰ ਕਰਦੇ ਨੇ। ਦੇਸ਼ ਭਰ ਦੇ ਵਿੱਚ ਰਹਿਣ ਸਹਿਣ ਦੀ ਲਾਗਤ ਵੱਧ ਹੋਣ ਅਤੇ ਬਜ਼ੁਰਗ ਪਰਿਵਾਰਾਂ ਨੂੰ ਲਗਾਤਾਰ ਵਿੱਤੀ ਦਬਾਅ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਲਈ ਸੀ ਪੀ ਪੀ ਭੁਗਤਾਨ ਦੀਆਂ ਸਹੀ ਤਰੀਕਾਂ ਬਾਰੇ ਜਾਣੂ ਰਹਿਣਾ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮਹੱਤਵਪੂਰਨ ਹੈ। Canada PENSION ਪਲਾਨ ਦੇਸ਼ ਦੇ ਸਭ ਤੋਂ ਭਰੋਸੇਮੰਦ ਆਮਦਨ ਪ੍ਰੋਗਰਾਮਾਂ ਦੇ ਵਿੱਚੋਂ ਇੱਕ ਬਣਿਆ ਹੋਇਆ ਹੈ। ਇਹ ਸੇਵਾ ਮੁਕਤ ਕਰਮਚਾਰੀਆਂ, ਲੰਬੇ ਸਮੇਂ ਦੀ ਅਪੰਗਤਾ ਦੇ ਨਾਲ ਜੀ ਰਹੇ ਵਿਅਕਤੀਆਂ ਅਤੇ ਸਰਵਾਈਵਰ ਦੇ ਲਾਭ ਪ੍ਰਾਪਤ ਕਰਨ ਵਾਲੇ ਪਰਿਵਾਰਾਂ ਲਈ ਅਨੁਮਾਨਿਤ ਮਾਸਿਕ ਸਹਾਇਤਾ ਯਕੀਨੀ ਬਣਾਉਂਦਾ ਹੈ। ਬਹੁਤ ਸਾਰੇ ਕੈਨੇਡੀਅਨਾਂ ਦੇ ਲਈ ਸੀ ਪੀ ਪੀ ਸਿਰਫ ਰਿਟਾਇਰਮੈਂਟ ਆਮਦਨ ਨਹੀਂ ਹੈ, ਇਹ ਲੰਬੇ ਸਮੇਂ ਦੀ ਵੱਡੀ ਯੋਜਨਾਬੰਦੀ ਦਾ ਇੱਕ ਹਿੱਸਾ ਮਹੱਤਵਪੂਰਨ ਹੈ, ਜੋ ਰਿਟਾਇਰਮੈਂਟ, ਰੁਜ਼ਗਾਰ ਬ੍ਰੇਕਾਂ ਅਤੇ ਜੀਵਨ ਤਬਦੀਲੀਆਂ ਦੌਰਾਨ ਸੁਰੱਖਿਆ ਪ੍ਰਦਾਨ ਕਰਦਾ ਹੈ। ਇਹ ਵਿਸਤ੍ਰਿਤ ਸੰਖੇਪ ਜਾਣਕਾਰੀ ਆਉਣ ਵਾਲੇ ਭੁਗਤਾਨ ਸ਼ਡਿਊਲ, ਯੋਗਤਾ ਨਿਯਮਾਂ, ਦੋ ਹਜ਼ਾਰ ਪੱਚੀ ਦੇ ਲਈ ਵੱਧ ਤੋਂ ਵੱਧ ਰਕਮਾਂ, S C R A ਦੀ ਗਣਨਾ ਕਿਵੇਂ ਕੀਤੀ ਜਾਂਦੀ ਹੈ ਤੇ ਕੈਨੇਡੀਅਨ ਸਮੇਂ ਦੇ ਨਾਲ ਪ੍ਰਾਪਤ ਹੋਣ ਵਾਲੀ ਰਕਮ ਨੂੰ ਵੱਧ ਤੋਂ ਵੱਧ ਕਰਨ ਦੇ ਲਈ ਵੀ ਕਦਮ ਚੁੱਕੇ ਜਾ ਸਕਦੇ ਨੇ, ਇਸ ਬਾਰੇ ਦੱਸਦੀ ਹੈ। ਦੋ ਹਜ਼ਾਰ ਪੱਚੀ ਦੇ ਲਈ ਵੱਧ ਤੋਂ ਵੱਧ ਮਾਸਿਕ Canada PENSION ਪਲਾਨ ਭੁਗਤਾਨ ਮਜ਼ਬੂਤ ਰਹਿਣ ਦੀ ਉਮੀਦ ਹੈ, ਕਿਉਂਕਿ ਸਾਲਾਨਾ ਸਮਾਯੋਜਨ ਦੇਸ਼ ਭਰ ਦੇ ਵਿੱਚ ਤਨਖਾਹ ਵਾਧੇ ਨੂੰ ਦਰਸਾਉਂਦੇ ਰਹਿੰਦੇ ਨੇ। ਦੋ ਹਜ਼ਾਰ ਪੱਚੀ ਦੇ ਲਈ ਮੌਜੂਦਾ ਰੁਝਾਨਾਂ ਦੇ ਆਧਾਰ ਉੱਤੇ ਪੈਂਹਠ ਸਾਲ ਦੀ ਉਮਰ ਦੇ ਨਵੇਂ ਦਾਅਵੇਦਾਰ ਦੇ ਲਈ ਵੱਧ ਤੋਂ ਵੱਧ ਮਾਸਿਕ ਭੁਗਤਾਨ ਚੌਦਾਂ ਸੌ ਤੇਤੀ ਡਾਲਰ ਤੋਂ ਉੱਤੇ ਰਹਿਣ ਦਾ ਅਨੁਮਾਨ ਹੈ। ਹਾਲਾਂਕਿ ਜ਼ਿਆਦਾਤਰ ਕੈਨੇਡੀਅਨ ਨੂੰ ਵੱਧ ਤੋਂ ਵੱਧ ਰਕਮ ਤੋਂ ਕਾਫੀ ਘੱਟ ਮਿਲਦਾ ਹੈ। ਔਸਤ ਮਾਸਿਕ ਸੀ ਪੀ ਪੀ ਰਿਟਾਇਰਮੈਂਟ ਭੁਗਤਾਨ ਲਗਭਗ ਨੌ ਸੌ ਡਾਲਰ ਹੈ। ਇਹ ਇਸ ਹਕੀਕਤ ਨੂੰ ਦਰਸਾਉਂਦਾ ਹੈ ਕਿ ਸੀ ਆਰ ਏ ਲਾਭ ਸਿੱਧੇ ਤੌਰ ਤੇ ਕਮਾਈ ਦੇ ਇਤਿਹਾਸ ਉੱਤੇ ਆਧਾਰਿਤ ਨੇ। ਜ਼ਿਆਦਾਤਰ ਕਰਮਚਾਰੀ ਆਪਣੇ ਕਰੀਅਰ ਦੇ ਹਰ ਸਾਲ ਦੌਰਾਨ ਵੱਧ ਤੋਂ ਵੱਧ ਰਕਮ ਦਾ ਯੋਗਦਾਨ ਨਹੀਂ ਪਾਉਂਦੇ। ਨਤੀਜੇ ਵਜੋਂ ਉਹਨਾਂ ਦੇ ਮਾਸਿਕ ਭੁਗਤਾਨ ਆਮ ਤੌਰ ਉੱਤੇ ਹਰ ਸਾਲ ਦਿਖਾਏ ਗਏ ਵੱਧ ਤੋਂ ਵੱਧ ਮੁੱਲ ਤੋਂ ਘੱਟ ਹੁੰਦੇ ਨੇ। ਰਿਟਾਇਰਮੈਂਟ ਦੀ ਯੋਜਨਾ ਬਣਾਉਣ ਜਾਂ ਲੰਬੇ ਸਮੇਂ ਦੀ ਵਿੱਤੀ ਰਣਨੀਤੀਆਂ ਦੀ ਸਮੀਖਿਆ ਕਰਨ ਵਾਲੇ ਕਿਸੇ ਵੀ ਵਿਅਕਤੀ ਦੇ ਲਈ ਯੋਗਦਾਨ ਭਵਿੱਖ ਦੇ ਭੁਗਤਾਨਾਂ ਨੂੰ ਕਿਵੇਂ ਪ੍ਰਭਾਵਿਤ ਕਰਦੇ ਨੇ, ਇਹ ਸਮਝਣਾ ਜ਼ਰੂਰੀ ਹੈ। Canada PENSION ਪਲਾਨ ਇੱਕ ਯੋਗਦਾਨ ਪ੍ਰਣਾਲੀ ਦੇ ਰੂਪ ਦੇ ਵਿੱਚ ਤਿਆਰ ਕੀਤਾ ਗਿਆ ਹੈ। ਕੋਈ ਵੀ ਜੋ Canada ਵਿੱਚ ਕੰਮ ਕਰਦਾ ਹੈ ਤੇ ਤਨਖਾਹ ਕਟੌਤੀਆਂ ਰਾਹੀਂ ਯੋਗਦਾਨ ਪਾਉਂਦਾ ਹੈ, ਉਹ ਸੀ ਪੀ ਪੀ ਲਾਭਾਂ ਦੇ ਲਈ ਯੋਗਤਾ ਬਣਾ ਰਿਹਾ ਹੈ। ਇਹ ਪ੍ਰਣਾਲੀ ਨਿਰਪੱਖਤਾ ਨੂੰ ਯਕੀਨੀ ਬਣਾਉਂਦੀ ਹੈ, ਕਿਉਂਕਿ ਭੁਗਤਾਨ ਸਿੱਧੇ ਤੌਰ ਉੱਤੇ ਕੰਮਕਾਜੀ ਸਾਲਾਂ ਦੌਰਾਨ ਕੀਤੇ ਗਏ ਯੋਗਦਾਨਾਂ ਦੇ ਨਾਲ ਸੰਬੰਧਿਤ ਨੇ। ਨਵੇਂ ਪ੍ਰਵਾਸੀਆਂ ਦੇ ਲਈ ਇਹ ਸਮਝਣਾ ਮਹੱਤਵਪੂਰਨ ਹੈ ਕਿ ਸੀ ਪੀ ਪੀ ਲੰਬੇ ਸਮੇਂ ਦੀ ਸੁਰੱਖਿਆ ਬਣਾਉਣ ਦੇ ਵਿੱਚ ਕਿਵੇਂ ਇੱਕ ਪ੍ਰਮੁੱਖ ਭੂਮਿਕਾ ਨਿਭਾਉਂਦਾ ਹੈ। ਇਹ ਮਾਇਨੇ ਨਹੀਂ ਰੱਖਦਾ ਕੋਈ ਵਿਅਕਤੀ Canada ਵਿੱਚ ਕਿੰਨਾ ਸਮਾਂ ਰਿਹਾ। ਮਾਇਨੇ ਰੱਖਣ ਵਾਲੀ ਗੱਲ ਇਹ ਹੈ ਕਿ ਉਸਨੇ ਕੰਮ ਕੀਤੇ ਅਤੇ ਯੋਗਦਾਨ ਪਾਏ ਕੁੱਲ ਸਾਲਾਂ ਦੀ ਗਿਣਤੀ ਕਿੰਨੀ ਹੈ। Canada ਵਿੱਚ ਕੁਝ ਸਾਲ ਕੰਮ ਕਰਨ ਦੇ ਨਾਲ ਵੀ ਬਾਅਦ ਵਿੱਚ ਰਿਟਾਇਰਮੈਂਟ ਆਮਦਨ ਤੱਕ ਪਹੁੰਚ ਯਕੀਨੀ ਬਣਾਈ ਜਾ ਸਕਦੀ ਹੈ। ਬਹੁਤ ਸਾਰੇ ਨਵੇਂ ਲੋਕ ਆਪਣੇ ਮੁੱਖ ਕੰਮਕਾਜੀ ਸਾਲਾਂ ਦੌਰਾਨ ਆਉਂਦੇ ਨੇ।
ਇਹ ਉਹਨਾਂ ਨੂੰ ਇੱਕ ਫਾਇਦਾ ਦਿੰਦਾ ਹੈ ਕਿਉਂਕਿ ਉਹ ਲੰਬੇ ਸਮੇਂ ਦੇ ਲਈ ਨਿਰੰਤਰ ਯੋਗਦਾਨ ਪਾ ਸਕਦੇ ਨੇ ਅਤੇ ਇੱਕ ਅਰਥਪੂਰਨ ਰਿਟਾਇਰਮੈਂਟ ਆਧਾਰ ਬਣਾ ਸਕਦੇ ਨੇ। Canada ਵਿੱਚ ਜੀਵਨ ਦੀ ਸੰਭਾਵਨਾ ਉੱਚੀ ਰਹਿਣ ਦੇ ਨਾਲ ਸੀ ਪੀ ਪੀ ਯੋਗਦਾਨ ਜਲਦੀ ਸ਼ੁਰੂ ਕਰਨ ਦੇ ਨਾਲੋਂ ਨਵੇਂ ਪ੍ਰਵਾਸੀਆਂ ਨੂੰ ਵਧੇਰੇ ਆਰਾਮਦਾਇਕ ਅਤੇ ਸਥਿਰ ਭਵਿੱਖ ਸੁਰੱਖਿਅਤ ਕਰਨ ਦੇ ਵਿੱਚ ਮਦਦ ਮਿਲਦੀ ਹੈ। Canada ਅਗਲੇ Canada pension plan C P P ਭੁਗਤਾਨਾਂ ਦੇ ਲਈ ਤਿਆਰੀ ਕਰ ਰਿਹਾ ਹੈ, ਜੋ ਕਿ ਛੱਬੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਦੇਸ਼ ਭਰ ਦੇ ਵਿੱਚ ਜਮ੍ਹਾਂ ਕੀਤੇ ਜਾਣ ਵਾਲੇ ਨੇ। ਲੱਖਾਂ ਬਜ਼ੁਰਗ, ਅਪੰਗਤਾ ਲਾਭ ਪ੍ਰਾਪਤਕਰਤਾ ਅਤੇ ਬਚੇ ਹੋਏ ਪਰਿਵਾਰਕ ਮੈਂਬਰ ਆਪਣੀ ਵਿੱਤੀ ਆਰਥਿਕਤਾ ਦੇ ਮੁੱਖ ਹਿੱਸੇ ਦੇ ਵਜੋਂ ਇਹਨਾਂ ਮਹੀਨਾਵਾਰ ਭੁਗਤਾਨਾਂ ਤੋਂ ਨਿਰਭਰ ਕਰਦੇ ਨੇ। ਦੇਸ਼ ਭਰ ਦੇ ਵਿੱਚ ਰਹਿਣ ਸਹਿਣ ਦੀ ਲਾਗਤ ਵੱਧ ਹੋਣ ਅਤੇ ਬਜ਼ੁਰਗ ਪਰਿਵਾਰਾਂ ਨੂੰ ਲਗਾਤਾਰ ਵਿੱਤੀ ਦਬਾਅ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਲਈ ਸੀ ਪੀ ਪੀ ਭੁਗਤਾਨ ਦੀਆਂ ਸਹੀ ਤਰੀਕਾਂ ਬਾਰੇ ਜਾਣੂ ਰਹਿਣਾ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮਹੱਤਵਪੂਰਨ ਹੈ। Canada ਪੈਨਸ਼ਨ ਪਲਾਨ ਦੇਸ਼ ਦੇ ਸਭ ਤੋਂ ਭਰੋਸੇਮੰਦ ਆਮਦਨ ਪ੍ਰੋਗਰਾਮਾਂ ਦੇ ਵਿੱਚੋਂ ਇੱਕ ਬਣਿਆ ਹੋਇਆ ਹੈ। ਇਹ ਸੇਵਾ ਮੁਕਤ ਕਰਮਚਾਰੀਆਂ, ਲੰਬੇ ਸਮੇਂ ਦੀ ਅਪੰਗਤਾ ਦੇ ਨਾਲ ਜੀ ਰਹੇ ਵਿਅਕਤੀਆਂ ਅਤੇ ਸਰਵਾਈਵਰ ਦੇ ਲਾਭ ਪ੍ਰਾਪਤ ਕਰਨ ਵਾਲੇ ਪਰਿਵਾਰਾਂ ਲਈ ਅਨੁਮਾਨਿਤ ਮਾਸਿਕ ਸਹਾਇਤਾ ਯਕੀਨੀ ਬਣਾਉਂਦਾ ਹੈ। ਬਹੁਤ ਸਾਰੇ ਕੈਨੇਡੀਅਨਾਂ ਦੇ ਲਈ ਸੀ ਪੀ ਪੀ ਸਿਰਫ ਰਿਟਾਇਰਮੈਂਟ ਆਮਦਨ ਨਹੀਂ ਹੈ, ਇਹ ਲੰਬੇ ਸਮੇਂ ਦੀ ਵੱਡੀ ਯੋਜਨਾਬੰਦੀ ਦਾ ਇੱਕ ਹਿੱਸਾ ਮਹੱਤਵਪੂਰਨ ਹੈ, ਜੋ ਰਿਟਾਇਰਮੈਂਟ, ਰੁਜ਼ਗਾਰ ਬ੍ਰੇਕਾਂ ਅਤੇ ਜੀਵਨ ਤਬਦੀਲੀਆਂ ਦੌਰਾਨ ਸੁਰੱਖਿਆ ਪ੍ਰਦਾਨ ਕਰਦਾ ਹੈ। ਇਹ ਵਿਸਤ੍ਰਿਤ ਸੰਖੇਪ ਜਾਣਕਾਰੀ ਆਉਣ ਵਾਲੇ ਭੁਗਤਾਨ ਸ਼ਡਿਊਲ, ਯੋਗਤਾ ਨਿਯਮਾਂ, ਦੋ ਹਜ਼ਾਰ ਪੱਚੀ ਦੇ ਲਈ ਵੱਧ ਤੋਂ ਵੱਧ ਰਕਮਾਂ, S C R A ਦੀ ਗਣਨਾ ਕਿਵੇਂ ਕੀਤੀ ਜਾਂਦੀ ਹੈ ਤੇ ਕੈਨੇਡੀਅਨ ਸਮੇਂ ਦੇ ਨਾਲ ਪ੍ਰਾਪਤ ਹੋਣ ਵਾਲੀ ਰਕਮ ਨੂੰ ਵੱਧ ਤੋਂ ਵੱਧ ਕਰਨ ਦੇ ਲਈ ਵੀ ਕਦਮ ਚੁੱਕੇ ਜਾ ਸਕਦੇ ਨੇ, ਇਸ ਬਾਰੇ ਦੱਸਦੀ ਹੈ। ਦੋ ਹਜ਼ਾਰ ਪੱਚੀ ਦੇ ਲਈ ਵੱਧ ਤੋਂ ਵੱਧ ਮਾਸਿਕ Canada ਪੈਨਸ਼ਨ ਪਲਾਨ ਭੁਗਤਾਨ ਮਜ਼ਬੂਤ ਰਹਿਣ ਦੀ ਉਮੀਦ ਹੈ, ਕਿਉਂਕਿ ਸਾਲਾਨਾ ਸਮਾਯੋਜਨ ਦੇਸ਼ ਭਰ ਦੇ ਵਿੱਚ ਤਨਖਾਹ ਵਾਧੇ ਨੂੰ ਦਰਸਾਉਂਦੇ ਰਹਿੰਦੇ ਨੇ। ਦੋ ਹਜ਼ਾਰ ਪੱਚੀ ਦੇ ਲਈ ਮੌਜੂਦਾ ਰੁਝਾਨਾਂ ਦੇ ਆਧਾਰ ਉੱਤੇ ਪੈਂਹਠ ਸਾਲ ਦੀ ਉਮਰ ਦੇ ਨਵੇਂ ਦਾਅਵੇਦਾਰ ਦੇ ਲਈ ਵੱਧ ਤੋਂ ਵੱਧ ਮਾਸਿਕ ਭੁਗਤਾਨ ਚੌਦਾਂ ਸੌ ਤੇਤੀ ਡਾਲਰ ਤੋਂ ਉੱਤੇ ਰਹਿਣ ਦਾ ਅਨੁਮਾਨ ਹੈ। ਹਾਲਾਂਕਿ ਜ਼ਿਆਦਾਤਰ ਕੈਨੇਡੀਅਨ ਨੂੰ ਵੱਧ ਤੋਂ ਵੱਧ ਰਕਮ ਤੋਂ ਕਾਫੀ ਘੱਟ ਮਿਲਦਾ ਹੈ। ਔਸਤ ਮਾਸਿਕ ਸੀ ਪੀ ਪੀ ਰਿਟਾਇਰਮੈਂਟ ਭੁਗਤਾਨ ਲਗਭਗ ਨੌ ਸੌ ਡਾਲਰ ਹੈ। ਇਹ ਇਸ ਹਕੀਕਤ ਨੂੰ ਦਰਸਾਉਂਦਾ ਹੈ ਕਿ ਸੀ ਆਰ ਏ ਲਾਭ ਸਿੱਧੇ ਤੌਰ ਤੇ ਕਮਾਈ ਦੇ ਇਤਿਹਾਸ ਉੱਤੇ ਆਧਾਰਿਤ ਨੇ। ਜ਼ਿਆਦਾਤਰ ਕਰਮਚਾਰੀ ਆਪਣੇ ਕਰੀਅਰ ਦੇ ਹਰ ਸਾਲ ਦੌਰਾਨ ਵੱਧ ਤੋਂ ਵੱਧ ਰਕਮ ਦਾ ਯੋਗਦਾਨ ਨਹੀਂ ਪਾਉਂਦੇ। ਨਤੀਜੇ ਵਜੋਂ ਉਹਨਾਂ ਦੇ ਮਾਸਿਕ ਭੁਗਤਾਨ ਆਮ ਤੌਰ ਉੱਤੇ ਹਰ ਸਾਲ ਦਿਖਾਏ ਗਏ ਵੱਧ ਤੋਂ ਵੱਧ ਮੁੱਲ ਤੋਂ ਘੱਟ ਹੁੰਦੇ ਨੇ। ਰਿਟਾਇਰਮੈਂਟ ਦੀ ਯੋਜਨਾ ਬਣਾਉਣ ਜਾਂ ਲੰਬੇ ਸਮੇਂ ਦੀ ਵਿੱਤੀ ਰਣਨੀਤੀਆਂ ਦੀ ਸਮੀਖਿਆ ਕਰਨ ਵਾਲੇ ਕਿਸੇ ਵੀ ਵਿਅਕਤੀ ਦੇ ਲਈ ਯੋਗਦਾਨ ਭਵਿੱਖ ਦੇ ਭੁਗਤਾਨਾਂ ਨੂੰ ਕਿਵੇਂ ਪ੍ਰਭਾਵਿਤ ਕਰਦੇ ਨੇ, ਇਹ ਸਮਝਣਾ ਜ਼ਰੂਰੀ ਹੈ। Canada ਪੈਨਸ਼ਨ ਪਲਾਨ ਇੱਕ ਯੋਗਦਾਨ ਪ੍ਰਣਾਲੀ ਦੇ ਰੂਪ ਦੇ ਵਿੱਚ ਤਿਆਰ ਕੀਤਾ ਗਿਆ ਹੈ। ਕੋਈ ਵੀ ਜੋ Canada ਵਿੱਚ ਕੰਮ ਕਰਦਾ ਹੈ ਤੇ ਤਨਖਾਹ ਕਟੌਤੀਆਂ ਰਾਹੀਂ ਯੋਗਦਾਨ ਪਾਉਂਦਾ ਹੈ, ਉਹ ਸੀ ਪੀ ਪੀ ਲਾਭਾਂ ਦੇ ਲਈ ਯੋਗਤਾ ਬਣਾ ਰਿਹਾ ਹੈ। ਇਹ ਪ੍ਰਣਾਲੀ ਨਿਰਪੱਖਤਾ ਨੂੰ ਯਕੀਨੀ ਬਣਾਉਂਦੀ ਹੈ, ਕਿਉਂਕਿ ਭੁਗਤਾਨ ਸਿੱਧੇ ਤੌਰ ਉੱਤੇ ਕੰਮਕਾਜੀ ਸਾਲਾਂ ਦੌਰਾਨ ਕੀਤੇ ਗਏ ਯੋਗਦਾਨਾਂ ਦੇ ਨਾਲ ਸੰਬੰਧਿਤ ਨੇ। ਨਵੇਂ ਪ੍ਰਵਾਸੀਆਂ ਦੇ ਲਈ ਇਹ ਸਮਝਣਾ ਮਹੱਤਵਪੂਰਨ ਹੈ ਕਿ ਸੀ ਪੀ ਪੀ ਲੰਬੇ ਸਮੇਂ ਦੀ ਸੁਰੱਖਿਆ ਬਣਾਉਣ ਦੇ ਵਿੱਚ ਕਿਵੇਂ ਇੱਕ ਪ੍ਰਮੁੱਖ ਭੂਮਿਕਾ ਨਿਭਾਉਂਦਾ ਹੈ। ਇਹ ਮਾਇਨੇ ਨਹੀਂ ਰੱਖਦਾ ਕੋਈ ਵਿਅਕਤੀ Canada ਵਿੱਚ ਕਿੰਨਾ ਸਮਾਂ ਰਿਹਾ। ਮਾਇਨੇ ਰੱਖਣ ਵਾਲੀ ਗੱਲ ਇਹ ਹੈ ਕਿ ਉਸਨੇ ਕੰਮ ਕੀਤੇ ਅਤੇ ਯੋਗਦਾਨ ਪਾਏ ਕੁੱਲ ਸਾਲਾਂ ਦੀ ਗਿਣਤੀ ਕਿੰਨੀ ਹੈ। Canada ਵਿੱਚ ਕੁਝ ਸਾਲ ਕੰਮ ਕਰਨ ਦੇ ਨਾਲ ਵੀ ਬਾਅਦ ਵਿੱਚ ਰਿਟਾਇਰਮੈਂਟ ਆਮਦਨ ਤੱਕ ਪਹੁੰਚ ਯਕੀਨੀ ਬਣਾਈ ਜਾ ਸਕਦੀ ਹੈ। ਬਹੁਤ ਸਾਰੇ ਨਵੇਂ ਲੋਕ ਆਪਣੇ ਮੁੱਖ ਕੰਮਕਾਜੀ ਸਾਲਾਂ ਦੌਰਾਨ ਆਉਂਦੇ ਨੇ। ਇਹ ਉਹਨਾਂ ਨੂੰ ਇੱਕ ਫਾਇਦਾ ਦਿੰਦਾ ਹੈ ਕਿਉਂਕਿ ਉਹ ਲੰਬੇ ਸਮੇਂ ਦੇ ਲਈ ਨਿਰੰਤਰ ਯੋਗਦਾਨ ਪਾ ਸਕਦੇ ਨੇ ਅਤੇ ਇੱਕ ਅਰਥਪੂਰਨ ਰਿਟਾਇਰਮੈਂਟ ਆਧਾਰ ਬਣਾ ਸਕਦੇ ਨੇ। Canada ਵਿੱਚ ਜੀਵਨ ਦੀ ਸੰਭਾਵਨਾ ਉੱਚੀ ਰਹਿਣ ਦੇ ਨਾਲ ਸੀ ਪੀ ਪੀ ਯੋਗਦਾਨ ਜਲਦੀ ਸ਼ੁਰੂ ਕਰਨ ਦੇ ਨਾਲੋਂ ਨਵੇਂ ਪ੍ਰਵਾਸੀਆਂ ਨੂੰ ਵਧੇਰੇ ਆਰਾਮਦਾਇਕ ਅਤੇ ਸਥਿਰ ਭਵਿੱਖ ਸੁਰੱਖਿਅਤ ਕਰਨ ਦੇ ਵਿੱਚ ਮਦਦ ਮਿਲਦੀ ਹੈ। Canada ਅਗਲੇ Canada pension plan C P P ਭੁਗਤਾਨਾਂ ਦੇ ਲਈ ਤਿਆਰੀ ਕਰ ਰਿਹਾ ਹੈ, ਜੋ ਕਿ ਛੱਬੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਦੇਸ਼ ਭਰ ਦੇ ਵਿੱਚ ਜਮ੍ਹਾਂ ਕੀਤੇ ਜਾਣ ਵਾਲੇ ਨੇ। ਲੱਖਾਂ ਬਜ਼ੁਰਗ, ਅਪੰਗਤਾ ਲਾਭ ਪ੍ਰਾਪਤਕਰਤਾ ਅਤੇ ਬਚੇ ਹੋਏ ਪਰਿਵਾਰਕ ਮੈਂਬਰ ਆਪਣੀ ਵਿੱਤੀ ਆਰਥਿਕਤਾ ਦੇ ਮੁੱਖ ਹਿੱਸੇ ਦੇ ਵਜੋਂ ਇਹਨਾਂ ਮਹੀਨਾਵਾਰ ਭੁਗਤਾਨਾਂ ਤੋਂ ਨਿਰਭਰ ਕਰਦੇ ਨੇ। ਦੇਸ਼ ਭਰ ਦੇ ਵਿੱਚ ਰਹਿਣ ਸਹਿਣ ਦੀ ਲਾਗਤ ਵੱਧ ਹੋਣ ਅਤੇ ਬਜ਼ੁਰਗ ਪਰਿਵਾਰਾਂ ਨੂੰ ਲਗਾਤਾਰ ਵਿੱਤੀ ਦਬਾਅ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਲਈ ਸੀ ਪੀ ਪੀ ਭੁਗਤਾਨ ਦੀਆਂ ਸਹੀ ਤਰੀਕਾ ਬਾਰੇ ਜਾਣੂ ਰਹਿਣਾ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਮਹੱਤਵਪੂਰਨ ਹੈ। Canada ਪੈਨਸ਼ਨ ਪਲਾਨ ਦੇਸ਼ ਦੇ ਸਭ ਤੋਂ ਭਰੋਸੇਮੰਦ ਆਮਦਨ ਪ੍ਰੋਗਰਾਮਾਂ ਦੇ ਵਿੱਚੋਂ ਇੱਕ ਬਣਿਆ ਹੋਇਆ ਹੈ। ਇਹ ਸੇਵਾ ਮੁਕਤ ਕਰਮਚਾਰੀਆਂ, ਲੰਬੇ ਸਮੇਂ ਦੀ ਅਪੰਗਤਾ ਦੇ ਨਾਲ ਜੀ ਰਹੇ ਵਿਅਕਤੀਆਂ ਅਤੇ ਸਰਵਾਈਵਰ ਦੇ ਲਾਭ ਪ੍ਰਾਪਤ ਕਰਨ ਵਾਲੇ ਪਰਿਵਾਰਾਂ ਲਈ ਅਨੁਮਾਨਿਤ ਮਾਸਿਕ ਸਹਾਇਤਾ ਯਕੀਨੀ ਬਣਾਉਂਦਾ ਹੈ। ਬਹੁਤ ਸਾਰੇ ਕੈਨੇਡੀਅਨਾਂ ਦੇ ਲਈ ਸੀ ਪੀ ਪੀ ਸਿਰਫ ਰਿਟਾਇਰਮੈਂਟ ਆਮਦਨ ਨਹੀਂ ਹੈ, ਇਹ ਲੰਬੇ ਸਮੇਂ ਦੀ ਵੱਡੀ ਯੋਜਨਾਬੰਦੀ ਦਾ ਇੱਕ ਹਿੱਸਾ ਮਹੱਤਵਪੂਰਨ ਹੈ, ਜੋ ਰਿਟਾਇਰਮੈਂਟ, ਰੁਜ਼ਗਾਰ ਬ੍ਰੇਕਾਂ ਅਤੇ ਜੀਵਨ ਤਬਦੀਲੀਆਂ ਦੌਰਾਨ ਸੁਰੱਖਿਆ ਪ੍ਰਦਾਨ ਕਰਦਾ ਹੈ। ਇਹ ਵਿਸਤ੍ਰਿਤ ਸੰਖੇਪ ਜਾਣਕਾਰੀ ਆਉਣ ਵਾਲੇ ਭੁਗਤਾਨ ਸ਼ਡਿਊਲ, ਯੋਗਤਾ ਨਿਯਮਾਂ, ਦੋ ਹਜ਼ਾਰ ਪੱਚੀ ਦੇ ਲਈ ਵੱਧ ਤੋਂ ਵੱਧ ਰਕਮਾਂ, S C R A ਦੀ ਗਣਨਾ ਕਿਵੇਂ ਕੀਤੀ ਜਾਂਦੀ ਹੈ ਤੇ ਕੈਨੇਡੀਅਨ ਸਮੇਂ ਦੇ ਨਾਲ ਪ੍ਰਾਪਤ ਹੋਣ ਵਾਲੀ ਰਕਮ ਨੂੰ ਵੱਧ ਤੋਂ ਵੱਧ ਕਰਨ ਦੇ ਲਈ ਵੀ ਕਦਮ ਚੁੱਕੇ ਜਾ ਸਕਦੇ ਨੇ, ਇਸ ਬਾਰੇ ਦੱਸਦੀ ਹੈ। ਦੋ ਹਜ਼ਾਰ ਪੱਚੀ ਦੇ ਲਈ ਵੱਧ ਤੋਂ ਵੱਧ ਮਾਸਿਕ Canada ਪੈਨਸ਼ਨ ਪਲਾਨ ਭੁਗਤਾਨ ਮਜ਼ਬੂਤ ਰਹਿਣ ਦੀ ਉਮੀਦ ਹੈ, ਕਿਉਂਕਿ ਸਾਲਾਨਾ ਸਮਾਯੋਜਨ ਦੇਸ਼ ਭਰ ਦੇ ਵਿੱਚ ਤਨਖਾਹ ਵਾਧੇ ਨੂੰ ਦਰਸਾਉਂਦੇ ਰਹਿੰਦੇ ਨੇ।